ਸੂਬੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੈ ਰਹੇ ਮੀਂਹ ਨੇ ਜਿੱਥੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਕੀਤਾ ਹੈ, ਉੱਥੇ ਹੀ ਇਸ ਮੀਂਹ ਨੇ ਕਈ ਗਰੀਬ ਪਰਿਵਾਰ ਘਰੋਂ ਬੇਘਰ ਕਰ ਦਿੱਤੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ ਫਿਰੋਜ਼ਪੁਰ ਦੇ ਪਿੰਡ ਕਮਾਲ ਵਾਲੇ ਤੋਂ, ਜਿੱਥੇ ਲਗਾਤਾਰ ਪੈ ਰਹੇ ਮੀਂਹ ਨੇ ਘਰਾਂ ਦੇ ਘਰ ਢੇਰੀ ਕਰ ਦਿੱਤੇ ਨੇ।
ਸਤਪਾਲ ਸਿੰਘ ਨਾਮ ਮੇਰਾ ਜੀ, ਪਿੰਡ ਕਮਲਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਕਿੱਥੋਂ ਦਾ ਰਹਿਣ ਵਾਲਾ ਜੀ? ਹਾਂਜੀ, ਕੀ ਹੋਇਆ ਜਿਹੜੇ ਮਕਾਨ ਡਿੱਗੇ ਨੇ? ਕੀ ਘਟਨਾ?
ਸਰ, ਮਕਾਨ ਇਹ ਆਰਜੀ ਤੌਰ ਤੇ ਏਸੀ ਕੋਟੇ 'ਚ ਜਗ੍ਹਾ ਮਿਲੀ ਸੀਗੀ 5-5 ਮਰਲੇ, ਤੇ ਜਿੰਨੇ ਵੀ ਗਰੀਬ ਜਨਤਾ ਇਹਨਾਂ ਨੇ ਆਪਣੇ ਮਕਾਨ ਬਣਾਏ ਸੀ ਇੱਥੇ।
ਹੂੰ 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 ਹੂੰ
ਪਰ 2 ਦਿਨ ਪਹਿਲਾਂ ਇੱਥੇ ਹਨੇਰੀ ਤੇ ਤੂਫਾਨ ਦੀ ਵਜ੍ਹਾ ਨਾਲ ਪੂਰੀਆਂ ਛੱਤਾਂ ਤੇ ਪੂਰੇ ਮਕਾਨ ਗਿਰ ਗਏ ਆ। ਬੱਚੇ ਔਰ ਜਿੰਨੇ ਵੀ ਗਰੀਬ ਜਨਤਾ ਪੂਰੇ ਖੁੱਲ੍ਹੇ ਅਸਮਾਨ ਦੇ ਨੀਚੇ ਬੈਠੇ ਹੋਏ ਆ।
ਹੂੰ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਰੋਟੀ ਪਾਣੀ ਵੀ ਖੁੱਲ੍ਹੇ ਅਸਮਾਨ ਥੱਲੇ ਕਰ ਰਹੇ, ਔਰ ਬਾਰਿਸ਼ ਦਾ ਪੂਰਾ ਅਜੇ ਵੀ ਉਹ ਬਣਿਆ ਹੋਇਆ ਮੌਸਮ, ਪਤਾ ਨਹੀਂ ਕਦ ਬਾਰਿਸ਼ ਆ ਜਾਏ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਐਸਸੀ ਕੋਟੇ ਦੀ, ਗਰੀਬ ਜਨਤਾ ਦੀ,
ਕਿਸਾਨਾਂ ਦੀ ਮਦਦ ਕੀਤੀ ਜਾਂਦੀ ਹੈ ਮੁਆਵਜ਼ਾ।
ਕਿਉਂਕਿ ਜਨਰਲ ਕੋਟੇ ਦੇ ਵਿੱਚ ਹਰ ਕਿਸੇ ਦੀ ਮਦਦ ਕੀਤੀ ਜਾਂਦੀ, ਗਰੀਬ ਵੱਲ ਕੋਈ ਨਹੀਂ ਦੇਖਦਾ ਜੀ। ਠੀਕ ਹੈ ਜੀ, ਸਰਕਾਰਾਂ ਆਉਂਦੀਆਂ, ਸਰਕਾਰਾਂ ਚਲੇ ਜਾਂਦੀਆਂ ਨੇ। ਕੋਈ ਪ੍ਰਸ਼ਾਸਨ ਨੂੰ ਬੇਨਤੀ ਕਿ ਇੱਥੇ ਆ ਕੇ ਦੇਖੋ ਮੌਕੇ ਤੇ।
ਕਿਹੜਾ ਪਿੰਡ ਹੈ?
ਪਿੰਡ ਕਮਲਵਾਲਾ ਜੀ, ਡਿਸਟ੍ਰਿਕਟ ਫਿਰੋਜ਼ਪੁਰ, ਤਹਿਸੀਲ ਜੀਰਾ, ਡਾਕਖਾਨਾ ਮੱਲਾਂ ਵਾਲਾ ਜੀ।
ਹੁਣ ਸਰਕਾਰ ਤੋਂ ਇਹੀ ਮੰਗ ਕਰਦੇ, ਕੋਈ ਆਇਆ ਇੱਥੇ ਅਧਿਕਾਰੀ?
ਸਰਕਾਰ ਤੋਂ ਕੋਈ ਨਹੀਂ ਇੱਥੇ ਜੀ ਆਇਆ, ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਸਭ ਕੁਝ ਹੈ ਜੀ।
ਕੋਈ ਅਧਿਕਾਰੀ ਸਰਕਾਰੀ ਕੋਈ ਵੀ ਨਹੀਂ ਆਇਆ?
ਕੋਈ ਨਹੀਂ ਇੱਥੇ ਆਇਆ ਜੀ। ਬਸ ਜਦੋਂ ਵੋਟਾਂ ਲੈਣੇ ਹੁੰਦੇ ਉਦੋਂ ਸਾਰੇ ਇੱਥੇ ਆਉਂਦੇ ਆ। ਕਿਸੇ ਨੇ ਆ ਕੇ ਬਾਤ ਤੱਕ ਨਹੀਂ ਪੁੱਛੀ ਤੇ ਗਰੀਬ ਜਨਤਾ ਦੀ ਕਿ ਤੁਸੀਂ ਕਿਸ ਤਰ੍ਹਾਂ ਰਹਿ ਰਹੇ ਜੇ, ਤੁਹਾਡੇ ਬੱਚੇ ਰੋਟੀ ਖਾਧੀ ਕਿ ਨਹੀਂ ਖਾਧੀ, ਮੌਸਮ ਦੇ ਵਿੱਚ ਤੁਹਾਡਾ ਕੀ ਹਾਲ ਹੈ। ਬਹੁਤ ਹੀ ਜ਼ਿਆਦਾ ਕਿ ਮਾੜੀ ਕੰਡੀਸ਼ਨ ਹੈ ਜੀ, ਬਹੁਤ ਜ਼ਿਆਦਾ।
ਲੋਕ ਬੇਘਰ ਹੋ ਚੁੱਕੇ।
ਤੇ ਪ੍ਰਸ਼ਾਸਨ ਅੱਗੇ ਇਹ ਬੇਨਤੀ ਹੈ ਕਿ ਇੱਥੇ ਆ ਕੇ ਮੌਕਾ ਦੇਖੇ ਔਰ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਗਰੀਬ ਜਨਤਾ ਦੀ।
ਤਕਰੀਬਨ 40-50 ਮਕਾਨ ਡਿੱਗ ਪਏ ਨੇ।
ਇਹ ਗਰੀਬ ਤਬਕੇ ਦੇ ਹੀ ਕਿਸ ਤਰ੍ਹਾਂ
ਤਫਾ ਗਰੀਬ ਜਨਤਾ ਦੇ ਸੀਗੇ,
ਕਿਸ ਤਰ੍ਹਾਂ ਬਣਾਏ ਸੀਗੇ?
ਬੜੇ ਔਖੇ ਹੋ ਕੇ ਬਣਾਏ ਸੀਗੇ ਤੇ ਡਿੱਗ ਗਏ ਨੇ।
ਹਾਂ ਹਾਂ।
ਮੀਂਹ ਆਇਆ, ਹਨੇਰ ਆਇਆ ਨਾਲ, ਤੇ ਥੱਲੇ ਆਣ ਕੇ ਕਈਆਂ ਦੇ ਸੱਟਾਂ ਲੱਗ ਗਈਆਂ ਨੇ, ਕੋਈ ਜ਼ਖਮੀ ਹੋ ਗਏ ਆ ਕਿਸ ਤਰ੍ਹਾਂ ਦੇ। ਮੇਰੇ ਪਿਤਾ ਦੇ ਸੱਟ ਜ਼ਿਆਦਾ ਲੱਗ ਗਈ ਏ ਤੇ ਉਹਨੂੰ ਤਾਂ ਠੀਕ ਹੈ। ਤਾਂ ਅਸੀਂ ਸਰਕਾਰ ਅੱਗੋਂ ਮੰਗ ਕਰਦੇ ਹਾਂ, ਜਿਹੜੀ ਵੀ ਸਰਕਾਰ ਆਉਂਦੀ ਏ ਆ ਕੇ ਚਲੀ ਜਾਂਦੀ ਏ, ਗਰੀਬ ਜਨਤਾ ਵੱਲ ਕੋਈ ਨਹੀਂ ਵੇਂਹਦਾ ਹੈਗਾ। ਅੱਜ ਅਸੀਂ ਮੰਗ ਕਰਦੇ ਹਾਂ ਸਰਕਾਰ ਵੱਲੋਂ, ਆਮ ਪਾਰਟੀ ਵੱਲੋਂ ਵੀ ਸਾਡੀ ਸਹਾਇਤਾ ਕੀਤੀ ਜਾਵੇ, ਸਾਨੂੰ ਜੋ ਸਾਡੇ ਥਾਂ ਇਹ ਪੱਕਾ ਕੀਤਾ ਜਾਵੇ, ਜਿੱਥੇ ਅਸੀਂ ਰਹਿੰਦੇ ਸਾਨੂੰ ਸਹੂਲਤ ਦਿੱਤੀ ਜਾਵੇ ਜਿੰਨੀ ਵੀ ਮਿਲ ਸਕਦੀ ਹੈ ਸਰਕਾਰ ਵੱਲੋਂ।
ਇਹ ਹੋਰ ਬੱਚੇ ਲੈ ਕੇ ਕਿਸ ਤਰ੍ਹਾਂ ਰਹਿ ਰਹੇ ਨੇ ਪਰਿਵਾਰ?
ਖੁੱਲ੍ਹੇ ਥਾਂ 'ਤੇ ਰਹਿ ਰਹੇ ਹਾਂ, ਬਹੁਤ ਔਖਾ ਹੈ ਸਾਡਾ ਪਰਿਵਾਰ ਦਾ ਰਹਿਣਾ।
ਰੋਟੀ ਰਾਟੀ ਬਾਹਰ ਬਣਾਉਂਦੇ ਕਿਸ ਤਰ੍ਹਾਂ?
ਹਾਂਜੀ ਹਾਂਜੀ, ਬਾਹਰ ਰੋਟੀ ਰਾਟੀ ਵੀ ਬਾਹਰ ਹੀ ਬਣੀ ਜਾਂਦੀ ਹੈ ਜੀ।
ਤੇ ਬਰਸਾਤਾਂ ਦਾ ਮੌਸਮ ਹੈ, ਕੀ ਇਹਨਾਂ ਡਰ ਨਹੀਂ ਲੱਗਦਾ ਵੀ ਬਰਸਾਤ ਆਏ?
ਸੱਪ ਸੁੱਪ ਬਹੁਤ ਨਿਕਲਦੇ ਆ।
ਬਹੁਤ ਡਰ ਲੱਗਦਾ ਹੈ,
ਟਰਾਲੀਆਂ ਦੇ ਥੱਲੇ ਗੁਜ਼ਾਰਾ ਕਰਦੇ ਹਾਂ ਟਰਾਲੀਆਂ।
ਟਰਾਲੀਆਂ ਟਰੈਕਟਰਾਂ ਦੇ ਥੱਲੇ ਵੀ ਤੰਬੂ ਤੰਬੂ ਲਾ ਕੇ ਇਸ ਤਰ੍ਹਾਂ ਗੁਜ਼ਾਰਾ ਕਰਨ ਦੇ ਆ।
ਕੋਈ ਮਦਦ ਕਰਨ ਆਇਆ ਇੱਥੇ ਸਰਕਾਰੀ ਅਧਿਕਾਰੀ?
ਨਹੀਂ, ਕੋਈ ਸਰਕਾਰੀ ਬੰਦਾ ਨਹੀਂ ਆਇਆ।
ਕੋਈ ਐਮਐਲਏ ਕਿਹੜਾ ਪੈਂਦਾ ਕੋਈ?
ਨਰੇਸ਼ ਕਟਾਰੀਆ।
ਕੋਈ ਐਮਐਲਏ ਨੇ ਜਾਇਜ਼ਾ ਨਹੀਂ ਲਿਆ ਇੱਥੇ ਆ ਕੇ?
ਹਜੇ ਤੱਕ ਤਾਂ ਨਹੀਂ ਆਇਆ ਕੋਈ ਵੀ।
ਕੀ ਮੰਗ ਹੁਣ?
ਅਸੀਂ ਮੰਗ ਇਹੋ ਕਰਨੇ ਆਣ ਕੇ ਸਾਡਾ ਮੌਕਾ ਵੇਖਿਆ ਜਾਵੇ ਤੇ ਸਾਨੂੰ ਸਹਾਇਤਾ ਕੀਤੀ ਜਾਵੇ ਸਾਡੀ।
ਪਾਣੀ ਇਹ ਖੜਾ ਏ, ਸਾਡੇ ਸਾਰਾ ਮਕਾਨ ਡਿੱਗ ਗਏ ਆ ਤੇ ਸਾਡੀ ਸਰਕਾਰ ਕੋਈ ਨਹੀਂ ਗੱਲਬਾਤ ਸੁਣਦੀ ਅਜੇ।
ਲੰਘ ਕੇ ਜਾਂਦੇ
ਤੇ ਮਕਾਨ ਜੇ ਵੀ ਜਿਹੜੇ ਪਾਏ ਬੱਚੇ ਸਾਡੇ ਸਾਰੇ ਵੀ ਮੀਂਹ ਦੇ ਵਿੱਚ ਬੁਰਾ ਹਾਲ ਹੋ ਗਿਆ, ਲੀੜਾ ਕੱਪੜਾ ਸਾਰਾ ਖਰਾਬ ਹੋ ਗਿਆ।
ਬੱਚਿਆਂ ਨੂੰ ਤੁਸੀਂ ਲੈ ਕੇ ਕਿਸ ਤਰ੍ਹਾਂ ਰਹਿ ਰਹੇ ਹੋ? ਬੱਚਿਆਂ ਨੂੰ ਲੈ ਕੇ ਕਿਸ ਤਰ੍ਹਾਂ ਰਹਿ ਰਹੇ ਪਾਣੀ ਦੇ ਵਿੱਚ?
ਹਾਂ, ਪਾਣੀ 'ਚ ਬਹੁਤ ਮੰਦਾ ਹਾਲ ਹੋ ਗਿਆ। ਪਾਣੀ 'ਚ ਅਸੀਂ ਬਾਹਰ ਮਸਾਂ ਹੀ ਮੀਂਹ ਵਿੱਚੋਂ ਬਾਹਰ ਹੋਏ ਆ, ਕੋਈ ਕਮਰੇ ਡਿੱਗ ਗਏ, ਨੇਰ ਝੱਖੜ ਆਇਆ, ਬੁਰਾ ਹਾਲ ਹੋ ਗਿਆ। ਤੇ ਸਾਡੇ ਨੂੰ ਕੋਈ ਸਰਕਾਰ ਨੇ ਕੋਈ ਸੁਣਾਈ ਨਹੀਂ ਕੀਤੀ ਸਾਡੀ।
ਕੋਈ ਇੱਥੇ ਬੰਦਾ ਅਧਿਕਾਰੀ ਨਹੀਂ ਆਇਆ ਤੁਹਾਡੇ?
ਇੱਥੇ ਕੋਈ ਘਰ ਨਹੀਂ ਹੈਗਾ। ਹਾਂ, ਨਾ ਜੀ, ਇੱਥੇ ਕੋਈ ਵੀ ਨਹੀਂ ਆਇਆ, ਨਾ ਕੋਈ ਨਹੀਂ ਆਇਆ ਸਾਡੇ ਕੋਲ ਸਰਕਾਰੀ ਬੰਦਾ।
ਕੋਈ ਅਧਿਕਾਰੀ ਨਹੀਂ ਆਇਆ ਤੁਹਾਡੇ ਕੋਲ? ਸਰਕਾਰੀ ਬੰਦਾ ਜਾਇਜ਼ਾ ਲੈ? ਹੁਣ ਕੀ ਮੰਗ ਤੁਸੀਂ?
ਹਾਂ, ਅਸੀਂ ਮੰਗ ਮੰਗਦੇ ਹਾਂ ਵੀ ਸਾਡੀ ਸਰਕਾਰ ਸੁਣੇ ਸਾਡੇ, ਵੀ ਸਾਨੂੰ ਮਾਲਵਾ ਦੇਵੇ, ਸਾਨੂੰ ਦੂਜਾ ਆਪਣੇ ਸਾਡੇ ਮਕਾਨ ਦੇਵੇ ਬਣਾ ਤੇ।
ਪਿੰਡ ਕਾਮਲ ਵਾਲੇ ਦੇ ਰਹਿਣ ਵਾਲੇ ਆ ਜੀ ਅਸੀਂ, ਤੇ ਰਹਿ ਇਹੀ ਤੇ ਥਾਂ ਮਿਲੀ ਸਾਨੂੰ ਪੰਜ ਪੰਜ ਮਰਲੇ, ਬਾਹਰ ਬਸਤੀ 'ਚ ਅਸੀਂ ਰਹਿੰਦੇ ਆ। ਇਹ ਬਸਤੀ ਨਵੀਂ ਵੱਜੀ ਸਾਡੀ ਇੱਥੇ। ਉਹ ਮਕਾਨ ਪਾਏ ਸੀਗੇ ਅਸੀਂ ਆਪਦਾ ਮਿਹਨਤ ਕਰਕੇ, ਉਹ ਡਿੱਗ ਚੁੱਕੇ ਨੇ। ਤੇ ਹੁਣ ਅਸੀਂ ਸਰਕਾਰ ਵੱਲੋਂ ਇਹ ਬੇਨਤੀ ਕਰਦੇ ਹਾਂ ਵੀ ਸਾਨੂੰ ਕੁਛ ਨਾ ਕੁਛ ਮੁਆਵਜ਼ਾ ਦਿੱਤਾ ਜਾਵੇ ਜੀ, ਵੀ ਅਸੀਂ ਆਪਦਾ ਮਕਾਨ ਖੜੇ ਕਰ ਸਕੀਏ। ਹੁਣ ਅਸੀਂ ਬੱਚੇ ਲੈ ਕੇ ਬਾਹਰ ਬੈਠੇ ਹੋਏ ਆ, ਸਾਡਾ ਕੋਈ ਗੁਜ਼ਾਰਾ ਨਹੀਂ ਆ, ਦਿਹਾੜੀ ਕਰਦੇ ਆ ਜੀ, ਤੇ ਆਪਦਾ ਜੋ ਕੋਈ ਟਰਾਲੀ 'ਚ ਗੁਜ਼ਾਰਾ ਕਰਦਾ ਪਿਆ ਵਾ। ਜਿਹੜੇ ਗਰੀਬ ਪਰਿਵਾਰ ਅਸੀਂ ਆ, ਕੋਈ ਬਾਹਰ ਬੈਠੇ ਆ, ਤੇ ਬਹੁਤ ਜ਼ਿਆਦਾ ਸਾਡਾ ਮੰਦਾ ਹਾਲ ਆ ਜੀ। ਆਣ ਕੇ ਬਾਰਿਸ਼ਾਂ ਦਾ ਮੌਸਮ ਆ ਜੀ, ਬਹੁਤ ਜ਼ਿਆਦਾ ਮੰਦਾ ਹਾਲ ਸਾਡਾ।
ਬਾਰਿਸ਼ਾਂ ਦਾ ਤਾਂ ਮੌਸਮ ਹੈ, ਕਿਸ ਤਰ੍ਹਾਂ ਤੁਸੀਂ
ਤੇ ਆਣ ਕੇ ਸਾਡਾ ਇੱਥੇ ਜਾਇਜ਼ਾ ਲਿਆ ਜਾਵੇ ਆਣ ਕੇ।
ਕਿਸੇ ਸਰਕਾਰੀ ਅਧਿਕਾਰੀ ਨੇ ਕੋਈ ਲਿਆ ਹੋਵੇ?
ਨਾ ਜੀ ਨਾ, ਇੱਥੇ ਕੋਈ ਨਹੀਂ ਆਇਆ ਜੀ। ਅਸੀਂ ਤਾਂ ਵੋਟਾਂ ਪਾ ਕੇ ਆਮ ਪਾਰਟੀ ਨੂੰ ਵੀ ਬਣਾ ਕੇ ਦੇਖ ਲਿਆ ਜੀ। ਅਸੀਂ ਉੱਥੇ ਜਾਂਦੇ ਹਾਂ ਇਕੱਠੇ ਹੋ ਕੇ, ਤੇ ਸਾਡੀ ਉੱਥੇ ਵੀ ਨਹੀਂ ਕੋਈ ਸੁਣਵਾਈ ਹੈਗੀ ਜੀ।
ਕੀ ਆਮ ਆਦਮੀ ਤੇ ਉਮੀਦ ਲਾਈ ਸੀ ਤੁਸੀਂ?
ਮਿਹਨਤ ਤਾਂ ਬਹੁਤ ਲਾਈ ਸੀ, ਪਰ ਹਜੇ ਮਿਹਨਤ ਤੇ ਕੋਈ ਹਜੇ ਪਾਣੀ ਫਿਰਨ ਵਾਲੀ ਗੱਲ ਹੀ ਆ, ਜਿਵੇਂ ਰੱਬ ਹੋਈ ਜਾਂਦਾ ਉਹੋ ਜਿਹੇ ਉਹ ਬਣੇ ਪਏ ਨੇ। ਸਾਡੇ ਤਾਂ ਕੋਈ ਹਜੇ ਮਦਦ ਵਾਲਾ ਕੋਈ ਨਹੀਂ ਹਲੇ ਅੱਗੇ ਆਇਆ ਜੀ। ਅਸੀਂ ਆਨੇ ਸਰਕਾਰ ਵੱਲੋਂ ਮੰਗ ਇਹ ਕਰਦੇ ਹਾਂ, ਸਾਡੇ ਮਕਾਨ ਡਿੱਗ ਗਏ ਆ ਤੇ ਬਣਾਏ ਜਾਣ ਜੀ।
ਕੀ ਮੰਗ? ਕਿੰਨੇ ਮਕਾਨ ਡਿੱਗੇ ਨੇ?
ਮਕਾਨ ਜੀ ਸਾਡੇ 40 ਕੁ ਮਕਾਨ ਦੇ ਲਾਗੇ ਡਿੱਗ ਚੁੱਕੇ, ਕੁਛ ਵੀ ਖੜੇ ਹੋਏ ਆ ਵੀ ਉਹ ਵੀ ਡਿੱਗਣ ਵਾਲੇ ਆ ਜੀ। ਬਾਰਿਸ਼ਾਂ ਬਹੁਤ ਹੋਈਆਂ, ਤੂਫਾਨ ਤੇ ਵਾਂਗੂ ਹੀ ਹਨੇਰੀ ਬਹੁਤ ਚੱਲੀ ਆ ਜੀ।
ਇਹ ਵੀਰੇ ਤੁਹਾਡੇ ਅੱਗੇ ਸਾਹਮਣੇ ਹੈਗਾ, ਤੁਸੀਂ ਆਏ ਹੈਗੇ ਆ, ਤੁਹਾਡੇ ਸਾਹਮਣੇ ਹੈਗੀ ਗੱਲਬਾਤ ਸਾਰੀ। ਇਹ ਮਕਾਨ ਸਾਰੇ ਹਨੇਰੀ ਤੂਫਾਨ ਆਇਆ ਬਹੁਤ ਤਕੜਾ, ਉਹਦੇ ਨਾਲ ਡਿੱਗੇ। ਅਸੀਂ ਬੱਚੇ ਨਿੱਕੇ ਨਿੱਕੇ ਲੈ ਕੇ ਵਿੱਚ ਬੈਠੇ ਸੀਗੇ ਹੈਂ, ਤੇ ਇੰਨਾ ਤੂਫਾਨ ਆਇਆ, ਸਾਨੂੰ ਸੱਟਾਂ ਵੀ ਬੜੀਆਂ ਲੱਗ ਗਈਆਂ, ਬੱਚਿਆਂ ਨੂੰ ਵੀ ਲੱਗ ਗਈਆਂ।
ਕਿਸ ਤਰ੍ਹਾਂ ਤੁਸੀਂ ਬਚਾਅ ਕੀਤਾ? ਬਚਾਅ ਕਿਸ ਤਰ੍ਹਾਂ ਕੀਤਾ ਤੁਸੀਂ?
ਬਚਾਅ ਅਸੀਂ ਜਦੋਂ ਵੀ ਮਾੜਾ ਮੋਟਾ ਕੋਈ ਬਚਾਅ ਹੋਇਆ ਮੀਂਹ ਦਾ, ਅਸੀਂ ਫੇਰ ਨਿਕਲੇ, ਬੱਚੇ ਲੈ ਕੇ ਬਾਹਰ ਨਿਕਲੇ। ਪਾਸੇ ਕੋਈ ਡੰਗਰ ਮਾਲ ਡੰਗਰ ਖਲੋਤਾ ਜੀ, ਉਹ ਵੀ ਲੈ ਕੇ ਪਾਸੇ ਕੀਤਾ ਸੀ। ਤੇ ਐਵੇਂ ਅਸੀਂ ਸਰ ਥੱਲੇ ਐਵੇਂ ਹੀ ਬੈਠੇ ਹੈਗੇ ਆ, ਨਾ ਸਾਡੇ ਕੋਲ ਆਟਾ, ਨਾ ਦਾਣਾ, ਨਾ ਪਾਣੀ, ਨਾ ਅਸੀਂ ਐਵੇਂ ਹੀ ਬੈਠੇ ਹੈਗੇ ਆ।
ਕਿੰਨੀ ਦੇਰ ਹੋ ਗਈ ਤੁਹਾਨੂੰ ਬੈਠੇ ਨੂੰ?
ਇੱਥੇ ਸਾਨੂੰ ਹੋ ਗਏ ਵੀ ਜਿਹਦੀ 6 ਮਹੀਨੇ, 6 ਮਹੀਨੇ ਤੱਕ ਹੋ ਗਏ, 6 ਮਹੀਨੇ ਤੱਕ ਹੋ ਗਏ। ਅਸੀਂ ਸਾਨੂੰ ਪੰਜ ਪੰਜ ਮਰਲੇ ਇੱਥੇ ਲੈ ਕੇ ਤੇ ਅਸੀਂ ਆਪਦੇ ਦਿਹਾੜੀ ਦੱਪਾ ਕਰਕੇ ਫੇਰ ਮਕਾਨ ਬਣਾਏ ਐ। ਇਹ ਵੀ ਗਾਰੇ ਦੇ ਬਣਾ ਕੇ ਮਕਾਨ ਕੱਚੇ ਫੇਰ ਬਣਾਏ ਅਸੀਂ। ਉਹ ਤੂਫਾਨ ਨਾਲ ਡਿੱਗ ਚੁੱਕੇ ਸਾਡੇ।
ਇਹ ਹੁਣ ਹਨੇਰੀ ਤੂਫਾਨ ਨਾਲ ਟੁੱਟ ਚੁੱਕੇ ਨੇ?
ਹਾਂਜੀ।
ਇਹ ਹਨੇਰੀ ਤੂਫਾਨ ਨਾਲ ਟੁੱਟ ਚੁੱਕੇ ਨੇ?
ਹਾਂ, ਹਨੇਰੀ ਤੂਫਾਨ ਨਾਲ ਟੁੱਟ ਚੁੱਕੇ। ਹਜੇ ਵੀ ਬਾਰਿਸ਼ ਦੀ ਲਗਾਤਾਰ ਹੀ ਹੋਈ ਜਾਂਦੀ ਹੈ।
ਹੁਣ ਤੁਸੀਂ ਕਿਸ ਤਰ੍ਹਾਂ ਰਹਿ ਰਹੇ ਹੋ? ਖੁੱਲੇ ਅਸਮਾਨ?
ਹੁਣ ਖੁੱਲੇ ਸਮਾਨ 'ਚ ਹੀ ਰਹਿ ਜਾਂਦੇ ਵੀ ਰੜੇ ਮੈਦਾਨ ਹੀ ਬੈਠੇ, ਸਾਡੇ ਕੋਲੇ ਕੁਛ ਵੀ ਨਹੀਂ ਹੈਗੀ ਵੀ ਸਾਇਆ ਜਿੱਥੇ ਬਹਿ ਜਾਈਏ।
ਕੋਈ ਤਰਪਾਲ ਨਹੀਂ, ਕੋਈ ਤਰਪਾਲ ਨਹੀਂ ਢੱਕਣ ਨਹੀਂ?
ਨਾ ਕੋਈ ਤਰਪੈਲ ਹੈ ਸਾਡੇ ਕੋਲੇ, ਕੁਛ ਵੀ ਨਹੀਂ ਹੈਗੀ, ਨਾ ਤਰਪੈਲ ਹੈ ਨਾ ਕੋਈ ਸਾਨ, ਕੁਛ ਵੀ ਨਹੀਂ ਹੈਗੀ।
ਕੋਈ ਐਮਐਲਏ, ਕੋਈ ਤੁਹਾਡੇ ਕੋਲ ਸਰਕਾਰੀ ਅਧਿਕਾਰੀ ਐਮਐਲਏ ਵਗੈਰਾ ਨੇ ਗੇੜਾ ਲਗਾਇਆ?
ਜਿੱਦਾਂ ਮੈਦਾਨ ਉੱਦਾਂ ਬੈਠੇ ਹਾਂ। ਹਾਂ, ਕੋਈ ਨਹੀਂ, ਐਮਐਲਏ ਨੇ ਆ ਕੇ ਕਿਸੇ ਨੇ ਨਹੀਂ ਸਾਡੀ ਸਹਾਇਤਾ ਕੀਤੀ, ਨਾ ਕਿਸੇ ਨੇ ਸੁਣੀ।
ਕਿਹੜਾ ਐਮਐਲਏ, ਕਿਹੜਾ ਤੁਹਾਡਾ ਐਮਐਲਏ ਕਿਹੜਾ ਤੁਹਾਡਾ ਆਮ ਆਦਮੀ?
ਐਮਐਲਏ ਹੈਗਾ ਇੱਥੇ ਮਗੂ ਦਾ ਨਰੇਸ਼ ਕਟਾਰੀਆ, ਉਹ ਨਹੀਂ ਆਇਆ ਗਾ।
ਨਹੀਂ, ਨਹੀਂ ਆਇਆ ਤੁਹਾਡੇ ਕੋਲ? ਜਾਇਜ਼ਾ ਨਹੀਂ ਲਿਆ ਕਿਸੇ ਨੇ ਆ ਕੇ?
ਹਾਂ, ਨਹੀਂ, ਉਹਨੇ ਨਹੀਂ ਲਿਆ। ਉਹਨੇ ਵੇਖ ਲਏ ਸਾਡੇ ਨਾਲ ਵਾਅਦੇ ਕੀਤੇ ਜੀ ਵੀ ਸਾਨੂੰ ਵੋਟ ਪਾਓ, ਮੈਨੂੰ ਜਿਤਾਓ। ਅਸੀਂ ਸਾਰੀ ਆਮ ਪਾਰਟੀ ਨੂੰ ਪਾ ਕੇ ਵੋਟ ਉਹਨੂੰ ਜਿਤਾਇਆ ਹੈਗਾ ਤੇ ਉਹਨਾਂ ਅੱਜ ਤੱਕ ਸਾਡੀ ਮਦਦ ਨਹੀਂ ਕੀਤੀ। ਉਹਦੇ ਕੋਲੇ ਅਸੀਂ ਜਾ ਕੇ ਖਬਰਾਂ ਵੀ ਕੀਤੀਆਂ, ਉਹਨੇ ਸਾਡੀ ਕੋਈ ਗੱਲ ਨਹੀਂ ਸੁਣੀ ਗੀ। ਪਾਸੇ ਸਰਕਾਰਾਂ ਆਈਆਂ, ਉਹ ਚਲੀਆਂ ਗਈਆਂ। ਉਹਦੇ ਕੋਲੇ ਜਾ ਕੇ ਅਸੀਂ ਵਾਅਦੇ ਕੀਤੇ ਵੀ ਆਹ ਤੇਰੇ ਵਾਅਦੇ ਅਸੀਂ ਪੂਰੇ ਕੀਤੇ, ਸਾਡੇ ਘਰ, ਉਹਨੇ ਸਾਡੀ ਸਹਾਇਤਾ ਕੋਈ ਨਹੀਂ ਕੀਤੀ।
ਹੁਣ ਤੁਹਾਨੂੰ ਕੀ ਖਮਿਆਜਾ ਉੱਪਰ ਭੁਗਤਣਾ ਪੈ ਰਿਹਾ?
ਹੁਣ ਸਾਡੀ ਇਹੀ ਮੰਗ ਉਹਦੇ ਅੱਗੇ ਵੀ ਸਾਨੂੰ ਜਿਹੜੇ ਪੰਜ ਮਰਲੇ ਮਿਲਣੇ ਥਾਂ ਥਾਂ ਉਹ ਮਿਲ ਕੇ, ਪੰਜ ਪੰਜ ਮਰਲੇ ਮਿਲ ਕੇ ਸਾਡੀ ਸਹਾਇਤਾ ਕੀਤੀ ਜਾਵੇ। ਸਾਡੇ ਮਕਾਨ ਪੱਕੇ ਬਣਨੇ ਚਾਹੀਦੇ, ਇੱਥੇ ਸਾਡੀ ਵਸੋਂ ਇੱਥੇ ਹੋਣੀ ਚਾਹੀਦੀ ਹੈ।
ਕੀ ਕਹਿਣ ਵਾਲੇ, ਤੁਹਾਡੇ ਜਿਹੜੇ ਮਕਾਨ ਡਿੱਗੇ ਨੇ, ਕੀ ਤੁਹਾਡਾ ਕਹਿਣਾ?
ਅਸੀਂ ਕਹਿਣ ਵਾਲੇ ਹਾਂ ਵੀਰ ਜੀ ਵੀ ਸਾਡੇ 50-60 ਮਕਾਨ ਸੀਗੇ, ਉਹ ਸਾਰੇ ਮੀਂਹ ਝੜੀ ਨਾਲ ਡਿੱਗ ਚੁੱਕੇ ਨੇ।
ਕਿਸ ਤਰ੍ਹਾਂ ਬਣਾਏ ਸੀ ਤੁਸੀਂ?
ਅਸੀਂ ਬਹੁਤ ਮਿਹਨਤ ਕਰਕੇ ਬਣਾਏ ਸੀਗੇ, ਦਿਹਾੜੀ ਦੱਪਾ ਝੋਨਾ ਲਾ ਕੇ ਗਰੀਬ ਗਰੀਬਾਂ ਨੇ ਸਭ ਕੁਛ ਕੀਤਾ ਸੀਗਾ ਤੇ ਉਹ ਤੂਫਾਨ ਆਇਆ, ਮੀਂਹ ਆਇਆ ਬਹੁਤ ਜ਼ਿਆਦੇ ਤੇ ਸਾਰੇ ਡਿੱਗ ਚੁੱਕੇ ਹੈ।
ਕੀ ਕੀ ਕਰਦੇ?
ਤੇ ਅਸੀਂ ਹੁਣ ਕੋਈ ਕਿੱਥੇ ਗੁਜ਼ਾਰਾ ਕਰ ਰਿਹਾ, ਕੋਈ ਤੰਬੂ ਲਾ ਕੇ ਬੈਠਾ ਹੈ, ਕੋਈ ਕਿਵੇਂ ਟਰਾਲੀ ਥੱਲੇ ਬੈਠਾ ਹੈ, ਕੋਈ ਕਿਵੇਂ ਟਰਾਲੀ ਦੇ ਵਿੱਚ ਸਮਾਨ ਰੱਖ ਕੇ ਬੈਠਾ ਹੈ। ਉਹ ਸਾਰੇ ਗਰੀਬ ਗਰੀਬ ਵੀ ਆਪਣੇ ਆਪ ਤੇ ਹੀ ਮਿਹਨਤ ਕਰਕੇ ਸਾਰੇ ਬੈਠੇ ਨੇ। ਹੁਣ
ਤੇ ਹੁਣ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਸਰਕਾਰਾਂ
ਅਸੀਂ ਆਨੇ ਆ ਵੀ ਆਮ ਪਾਰਟੀ ਅਸੀਂ ਬਣਾਈ ਸੀ ਗਰੀਬਾਂ ਨੇ, ਸਾਡੀ ਗੱਲ ਸੁਣੀ ਜਾਵੇ, ਇੱਥੇ ਆ ਕੇ ਮੌਕਾ ਵੇਖਿਆ ਜਾਵੇ, ਸਾਨੂੰ ਸਾਰੀਆਂ ਸਹੂਲਤਾਂ ਮਿਲਣੀਆਂ।
ਉਹ ਭਗਵੰਤ ਮਾਨ ਕਿਸ ਤਰ੍ਹਾਂ ਦੀ ਸਰਕਾਰ ਜਿਹੜੇ ਰੂਲ ਮਤਲਬ ਕਿਸ ਤਰ੍ਹਾਂ ਕੀ ਕਰਨ ਲੱਗੀ ਤੇ ਤੁਹਾਡੇ ਗਰੀਬਾਂ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ?
ਕੋਈ ਵੀ ਨਹੀਂ ਆਇਆ ਸਾਡੇ, ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਹੁਣ ਆਹ ਕੀਤੇ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਹੋਰ ਤੁਹਾਡੇ ਕੋਲ ਸਰਕਾਰੀ ਅਧਿਕਾਰੀ ਆਇਆ ਕੋਈ?
ਨਾ, ਕੋਈ ਨਹੀਂ ਆਇਆ।
ਤੁਸੀਂ ਬਾਹਰ ਬੈਠੇ ਛੋਟੇ ਛੋਟੇ ਬੱਚੇ ਲੈ ਕੇ,
ਹਾਂ, ਬਾਹਰ ਬੈਠੇ ਆ, ਮੀਂਹ ਦਾ ਮੌਸਮ ਬਣਾ ਖੜਾ ਹੈ, ਭੁੱਖੇ ਤਿਹਾਏ ਸਾਡੇ ਬੱਚੇ ਬੈਠੇ ਨੇ, ਸਾਰਾ ਕੁਛ ਉਵੇਂ ਸਾਡੇ ਡੰਗਰ ਖੜੇ ਨੇ ਮੀਂਹ ਦੇ ਵਿੱਚ, ਪਾਣੀ ਦੇ ਵਿੱਚ, ਉਵੇਂ ਅਸੀਂ ਗਰੀਬ ਗਰੀਬਾ ਸਾਰੇ ਗੁਜ਼ਾਰਾ ਕਰਦੇ ਹਾਂ।
ਕੋਈ ਤੁਹਾਡਾ ਨੇਤਾ ਵੀ ਨਹੀਂ ਆਇਆ ਇੱਥੇ ਜਾਇਜ਼ਾ ਲੈਣ?
ਕੋਈ ਵੀ ਨਹੀਂ ਆਇਆ ਸਾਡੇ ਕੋਲੇ।